ਬਾਈ ਜੀ।
ਬਾਈ ਰਵਿੰਦਰਪਾਲ ਸਿੰਘ ਜੀ, ਮਿਸ਼ਰੀ ਵਾਲਾ ਜੀ। ਆਪਣਾ ਜੀ ਜਿਹੜੀ ਪੰਜਾਬ ਸਰਕਾਰ ਦੀ ਤਰੀਕ ਆ ਜੀ 15 ਜੁਲਾਈ ਤੋਂ ਜਿਹੜਾ 26 ਝੋਨਾ ਉਹ ਪਹਿਲਾਂ ਲਾਇਆ ਜਾਵੇ ਜੀ, ਤਾਂ ਕਿ ਸ਼ੈਲਰ ਨੂੰ ਝੋਨਾ ਖਰੀਦਣ ਦੇ ਵਿੱਚ ਦਿੱਕਤ ਨਾ ਆਵੇ, ਕਿਉਂਕਿ ਇਹਦਾ ਮੋਇਸਚਰ ਜੇ ਅਸੀਂ ਲੇਟ ਲਾਉਣੇ ਆ ਤਾਂ ਇਹਦਾ ਮੋਇਸਚਰ ਬਹੁਤ ਜ਼ਿਆਦਾ ਆਉਂਦਾ ਜੀ। ਪਰ ਸਾਨੂੰ ਲਾਈਟ ਨਾ ਮਿਲਣ ਦੇ ਕਾਰਨ ਇਹ ਝੋਨੇ ਦੀ ਲਵਾਈ ਆ ਜਿਹੜੀ ਲੇਟ ਹੁੰਦੀ ਜਾ ਰਹੀ ਹੈ ਜੀ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਇਹ 8 ਘੰਟੇ ਸਪਲਾਈ ਆ ਨਿਰਵਿਘਨ ਦਿੱਤੀ ਜਾਵੇ।
ਜਸਪ੍ਰੀਤ ਸਿੰਘ ਜੀ।
ਕੀ ਸਮੱਸਿਆ ਤੁਹਾਨੂੰ?
ਲਾਈਟ ਨਾ ਆਉਣ ਕਰਕੇ ਜੀ ਕੱਦੂ ਕੀਤਾ ਸੀ, ਇਹ 'ਚ ਪਾਣੀ ਸੁੱਕ ਗਿਆ ਜੀ ਤੇ ਆਹ ਲਾਉਣ ਵਾਲੇ ਝੋਨਾ ਸੀਗੇ ਵਿਚਾਰੇ, ਉਹ ਬੈਠੇ ਆ ਹੁਣ। ਤੇ ਸਮੱਸਿਆ ਇਹ ਵੀ ਲਾਈਟ ਪੂਰੀ ਦਿੱਤੀ ਜਾਵੇ। ਆਹ ਝੋਨੇ ਦਾ ਹਾਲ ਦੇਖ ਲਓ ਜੀ, ਕੱਦੂ ਕੀਤਾ ਵਿੱਚ ਪਾਣੀ ਹੈ ਨਹੀਂ ਗਾ ਜੀ। ਤੇ ਆਹ ਦੂਜਾ ਇੱਧਰ ਆ ਝੋਨਾ ਲੱਗਾ, ਇਹ 'ਚ ਵੀ ਪਾਣੀ ਹੈ ਨਹੀਂ। ਪਿਛਲੇ ਝੋਨੇ 'ਚ ਪਾਣੀ ਸੁੱਕ ਗਿਆ, ਗਾਂਹ ਲਾਈਟ ਨਹੀਂ ਆਉਂਦੀ, ਗਾਂਹ ਕੱਦੂ ਕਰਨਾ ਅੱਧਾ ਕਿਆਰਾ ਹੁੰਦਾ, ਉਹਨਾਂ ਕੁ ਪਾਣੀ ਜਾਂਦਾ ਬਸ, ਉੱਥੇ ਫੇਰ ਲਾਈਟ ਕੱਢ 2-2.5 ਘੰਟੇ ਲਾਈਟ ਮਸਾਂ ਆਉਂਦੀ ਹੈ ਜੀ।
ਬਿਜਲੀ ਮਹਿਕਮੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਕੋਈ?
ਹਾਂਜੀ, ਹੋਈ ਆ, ਉਹਦੇ ਪਿੱਛੋਂ ਕੱਟੀ ਜਾਂਦੀ, ਪਾਵਰ ਕੱਟ ਦਾ ਮੈਸੇਜ ਆਉਂਦਾ ਬਸ ਇਕੱਲਾ ਜੀ।
ਹੁਣ ਕੀ
ਝੋਨੇ ਦਾ ਨੁਕਸਾਨ ਹੋਈ ਜਾਂਦਾ ਜੀ, ਝੋਨਾ ਲੇਟ ਹੋਈ ਜਾਂਦਾ ਲਾਉਣ ਵਾਲਾ ਅੱਗੇ ਮੁਕਚਰ ਆਉਣਾ, ਮੁੜ ਕੇ ਸੈਲਰਾਂ ਵਾਲੇ ਵੀ ਰੌਲਾ ਪਾਉਂਦੇ ਜੀ, ਮੁੜ ਕੇ ਝੋਨਾ ਨਹੀਂ ਖਰੀਦਦੇ ਮੁਕਚਰ ਆਉਂਦਾ ਕਰਕੇ ਜੀ।
ਕੀ ਮੰਗ ਕਰਦੇ?
ਮੰਗ ਇਹ ਹੈ ਵੀ ਲਾਈਟ 8 ਘੰਟੇ ਤੇ ਦਿੱਤੀ ਜਾਵੇ ਘੱਟੋ ਘੱਟ।